ਤੁਹਾਡੇ ਨਾਲ ਇੱਕ ਬਹੁਤ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਇਹ ਖਬਰ ਜੁੜੀ ਹੋਈ ਹੈ ਵੋਟਰਾਂ ਦੇ ਨਾਲ ਜਾਂ ਉਹਨਾਂ ਵੋਟਰਾਂ ਦੇ ਨਾਲ ਜਿਨ੍ਹਾਂ ਦੀ ਵੋਟ ਹਾਲ ਤੱਕ ਨਹੀਂ ਬਣੀ ਹੈ। ਦਰਅਸਲ ਇਹ ਜਿਹੜਾ ਖਬਰ ਹੈ ਸਾਂਝੀ ਕੀਤੀ ਹੈ ਜ਼ਿਲ੍ਹਾ ਚੋਣ ਅਫਸਰ ਤੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੇ। ਉਹਨਾਂ ਕਿਹਾ ਹੈ ਕਿ ਇਸ ਨੂੰ ਲੈ ਕੇ 9 December ਨੂੰ ਵਿਸ਼ੇਸ਼ ਕੈਂਪ ਲਗਾਏ ਜਾਣੇ ਨੇ। ਇਹਨਾਂ ਕੈਂਪਾਂ ਦੇ ਵਿੱਚ ਤੁਸੀਂ ਸ਼ਿਰਕਤ ਕਰਕੇ, ਫਾਰਮ ਭਰ ਕੇ ਆਪਦੀ ਨਵੀਂ ਵੋਟ ਬਣਵਾ ਸਕਦੇ ਹੋ। ਜੇਕਰ ਤੁਹਾਡੇ ਪਰਿਵਾਰ ਦੀ ਮ੍ਰਿਤਕ ਹੋ ਗਈ ਹੈ ਜਾਂ ਕਿਸੇ ਪਰਿਵਾਰ ਦੇ ਮੈਂਬਰ ਦੀ ਮੌਤ ਹੋ ਗਈ ਹੈ, ਤਾਂ ਉਸ ਦੀ ਵੋਟਰ ਸੂਚੀ ਵਿੱਚੋਂ ਤੁਸੀਂ ਨਾਮ ਵੀ ਕਟਵਾ ਸਕਦੇ ਹੋ। ਉਹਨਾਂ ਨੇ ਦੱਸਿਆ ਹੈ ਕਿ ਜੇ ਤੁਸੀਂ ਨਵੀਂ ਵੋਟ ਬਣਵਾਉਣੀ ਹੈ ਤਾਂ ਫਾਰਮ ਨੰਬਰ 6 ਭਰ ਕੇ, ਅਗਰ ਕਿਸੇ ਦੀ ਮੌਤ ਹੋ ਗਈ ਹੈ ਤਾਂ ਫਾਰਮ ਨੰਬਰ 7 ਭਰ ਕੇ, ਜਾਂ ਤੁਹਾਡਾ ਪੋਲਿੰਗ ਬੂਥ ਬਦਲ ਗਿਆ ਹੈ ਜਾਂ ਹੋਰ ਥਾਂ ਜਗ੍ਹਾ ਚਲਿਆ ਗਿਆ ਹੈ ਤਾਂ ਫਾਰਮ ਨੰਬਰ ਤੁਸੀਂ 8 ਭਰ ਕੇ ਤੁਸੀਂ ਆਪਣੀ ਜਿਹੜੀ ਵੋਟਰ ਸੂਚੀ ਹੈ ਉਹਦੇ ਵਿੱਚ ਸੁਧਾਈ ਹੈ ਜਿਹੜੀ ਉਹ ਤੁਸੀਂ ਕਰਵਾ ਸਕਦੇ ਹੋ। ਹੋਰ ਨਵੀਆਂ ਅਪਡੇਟਸ ਦੇਖਦੇ ਰਹੋ Ludhiana Live. ਤੁਹਾਡੇ ਨਾਲ ਇੱਕ ਬਹੁਤ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਇਹ ਖਬਰ ਜੁੜੀ ਹੋਈ ਹੈ ਵੋਟਰਾਂ ਦੇ ਨਾਲ ਜਾਂ ਉਹਨਾਂ ਵੋਟਰਾਂ ਦੇ ਨਾਲ ਜਿਨ੍ਹਾਂ ਦੀ ਵੋਟ ਹਾਲ ਤੱਕ ਨਹੀਂ ਬਣੀ ਹੈ। ਦਰਅਸਲ ਇਹ ਜਿਹੜਾ ਖਬਰ ਹੈ ਸਾਂਝੀ ਕੀਤੀ ਹੈ ਜ਼ਿਲ੍ਹਾ ਚੋਣ ਅਫਸਰ ਤੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੇ। ਉਹਨਾਂ ਕਿਹਾ ਹੈ ਕਿ ਇਸ ਨੂੰ ਲੈ ਕੇ 9 December ਨੂੰ ਵਿਸ਼ੇਸ਼ ਕੈਂਪ ਲਗਾਏ ਜਾਣੇ ਨੇ। ਇਹਨਾਂ ਕੈਂਪਾਂ ਦੇ ਵਿੱਚ ਤੁਸੀਂ ਸ਼ਿਰਕਤ ਕਰਕੇ, ਫਾਰਮ ਭਰ ਕੇ ਆਪਦੀ ਨਵੀਂ ਵੋਟ ਬਣਵਾ ਸਕਦੇ ਹੋ। ਜੇਕਰ ਤੁਹਾਡੇ ਪਰਿਵਾਰ ਦੀ ਮ੍ਰਿਤਕ ਹੋ ਗਈ ਹੈ ਜਾਂ ਕਿਸੇ ਪਰਿਵਾਰ ਦੇ ਮੈਂਬਰ ਦੀ ਮੌਤ ਹੋ ਗਈ ਹੈ ਤਾਂ ਉਸ ਦੀ ਵੋਟਰ ਸੂਚੀ ਵਿੱਚੋਂ ਤੁਸੀਂ ਨਾਮ ਵੀ ਕਟਵਾ ਸਕਦੇ ਹੋ। ਉਹਨਾਂ ਨੇ ਦੱਸਿਆ ਹੈ ਕਿ ਜੇ ਤੁਸੀਂ ਨਵੀਂ ਵੋਟ ਬਣਵਾਉਣੀ ਹੈ ਤਾਂ ਫਾਰਮ ਨੰਬਰ 6 ਭਰ ਕੇ, ਅਗਰ ਕਿਸੇ ਦੀ ਮੌਤ ਹੋ ਗਈ ਹੈ ਤਾਂ ਫਾਰਮ ਨੰਬਰ 7 ਭਰ ਕੇ, ਜਾਂ ਤੁਹਾਡਾ ਪੋਲਿੰਗ ਬੂਥ ਬਦਲ ਗਿਆ ਹੈ ਜਾਂ ਹੋਰ ਥਾਂ ਜਗ੍ਹਾ ਚਲਿਆ ਗਿਆ ਹੈ ਤਾਂ ਫਾਰਮ ਨੰਬਰ ਤੁਸੀਂ 8 ਭਰ ਕੇ ਤੁਸੀਂ ਆਪਣੀ ਜਿਹੜੀ ਵੋਟਰ ਸੂਚੀ ਹੈ ਉਹਦੇ ਵਿੱਚ ਸੁਧਾਈ ਹੈ ਜਿਹੜੀ ਉਹ ਤੁਸੀਂ ਕਰਵਾ ਸਕਦੇ ਹੋ। ਹੋਰ ਨਵੀਆਂ ਅਪਡੇਟਸ ਦੇਖਦੇ ਰਹੋ Ludhiana Live.